ਹਾਂਜੀ ਕਿਸਾਨ ਵੀਰੋ, ਮੂੰਗੀ ਕਿਹੋ ਜੀ ਫਸਲ ਆ ਜਿਹੜੀ ਕਿ ਵੀਰੇ ਫਲ ਲੈਣੋਂ ਹਟਦੀ ਨਹੀਂ, ਹਨਾ? ਹੁਣ ਵੀ ਤੁਸੀਂ ਆ ਦੇਖ ਲਓ ਬਈ ਕਿੰਨੀ ਖੇਤ ਨੇ ਫਲਾਵਰਿੰਗ ਚੱਕੀ ਹੋਈ ਆ। ਘੱਟੋ ਘੱਟ ਆਪਣੀ ਇਹ ਜਿਹੜੀ ਮੂੰਗੀ ਆ ਦੋ ਤਰੀਕ ਦੀ ਵਜਾਂ ਦਾ, ਦੋ ਮਈ ਦੀ, ਹਨਾ? ਤਾਂ ਤੁਸੀਂ ਐਂ ਦੇਖ ਲਓ ਵੀ ਤਕਰੀਬਨ ਅੱਸੀ ਦਿਨਾਂ ਦੀ ਹੋਣ ਵਾਲੀ ਆ, ਹਨਾ? ਅੱਸੀ ਦਿਨਾਂ ਦੇ ਤੱਕ ਦੀ ਪਹੁੰਚਣ ਵਾਲੀ ਆ ਇਹ, ਉਹ ਛਿਹੱਤਰ ਦਿਨਾਂ ਦੀ ਹੋ ਗਈ। ਤੇ ਹਜੇ ਵੀ ਤੁਸੀਂ ਐਂ ਦੇਖ ਲਓ ਨਿੱਕੀਆਂ ਨਿੱਕੀਆਂ ਫਲੀਆਂ ਕਿੰਨੀਆਂ ਨੇ, ਹਨਾ? ਗੁੱਛੇ ਲੱਗੇ ਪਏ ਨੇ। ਆਪਣੇ ਜਿਹੜੇ ਵੀਰੇ ਆਹ ਫਲੀ ਆ, ਆਹ ਆਪਣੇ ਕੰਮ ਆ ਜੂਗੀ, ਹਨਾ? ਇਹ ਪੰਜ ਚਾਰ ਦਿਨ ਹੋਰ ਦਾਰਾਂ ਬਣਾਈ ਜੂਗੀ। ਆਪਾਂ ਜੇ ਖੜਾ ਕੇ ਰੱਖੀ ਆ ਤਾਂ ਵੀਰੇ ਆਪਾਂ ਨੂੰ ਉਹਦਾ ਮੰਨ ਕੇ ਚੱਲੋ ਵੀ ਰਿਜ਼ਲਟ ਮਿਲੂਗਾ, ਆਪਾਂ ਨੂੰ ਪੋਜ਼ਿਟਿਵ ਰਿਜ਼ਲਟ ਮਿਲੂ, ਹਨਾ? ਤੇ ਬਾਕੀ ਤੁਹਾਡੇ ਸਾਹਮਣੇ ਆ, ਤਕਰੀਬਨ ਹੁਣ ਮੂੰਗੀ ਦੀਆਂ ਇਕੱਲਾ ਜਿਹੜਾ ਨਵਾਂ ਫਲ ਆ ਉਹੀ ਮੈਨੂੰ ਲੱਗਦਾ ਵੀ ਫਲੀਆਂ ਰਹਿ ਗਈਆਂ, ਬਾਕੀ ਫਲੀਆਂ ਕਾਲੀਆਂ ਹੋ ਚੁੱਕੀਆਂ ਨੇ ਸਾਰੀਆਂ ਤੁਹਾਡੇ ਸਾਹਮਣੇ। ਜਿਵੇਂ ਆਹ ਗੁੱਛਾ ਨਾ ਦੇਖੋ ਵੀਰੇ, ਲੈਣਾ ਫੁੱਲ ਭਰਿਆ ਪਿਆ, ਫੁੱਲ ਭਰਿਆ ਪਿਆ ਨਾ ਇਹ। ਤੇ ਤੁਸੀਂ ਇਹਦੇ ਬਾਰੇ ਦੱਸੋ ਤੁਹਾਡਾ ਕੀ ਕਹਿਣਾ। ਮੈਂ ਤਾਂ ਹਰ ਵਾਰੀ ਗੇੜਾ ਮਾਰਦਾ, ਮੈਨੂੰ ਤਾਂ ਨਾ ਫੁੱਲ ਜੀ ਇਹਦੇ ਚਮਕਦੇ ਹੁੰਦੇ ਨੇ, ਫਲ ਲੈਣੋਂ ਤਾਂ ਹਟਦੀ ਨਹੀਂ ਹੈਗੀ। ਜੇ ਮੇਰੇ ਕਿਸੇ ਵੀਰ ਨੇ ਕਈ ਵਾਰੀ ਕੋਈ ਸਬਜ਼ੀ ਸੁਬਜ਼ੀ ਲਾਉਣੀ ਹੁੰਦੀ, ਉਦੋਂ ਬਾਅਦ ਖੜਾਉਣੀ ਹੁੰਦੀ ਹੈ ਨਾ, ਉਹ ਮਾੜਾ ਦੇਖ ਲਿਓ ਵੀਰੇ, ਵਧੀਆ ਇਹਨੂੰ ਕਰਕੇ ਵੱਢਿਓ, ਘੱਟੋ ਘੱਟ ਮੈਂ ਕਹਿਣਾ ਸੌ ਦਿਨ ਦੇ ਦਿਓ, ਠੀਕ ਹੈ, ਵਧੀਆ ਹੈਗਾ। ਤੇ ਬਾਕੀ ਸਿਰੇ ਤੁਹਾਡੀ ਕੀ ਰਾਏ ਵੀਰੇ, ਉਹ ਵੀ ਦੱਸਿਓ। Thank you.